ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਆਹ ਫਿਰ ਮੈਂ ਦੁਬਈ ਤੋਂ ਆਇਆ ਸੀ ਭਾਜੀ ਭਜਨ ਸਿੰਘ ਦੇ ਡੇਰੇ ਤੇ, ਤੇ ਮੈਂ ਇਲਾਜ ਕਰਾਇਆ ਹੈ, ਦਵਾਈ ਪੀਤੀ ਹੈ। ਮਹਾਰਾਜ ਦੀ ਕਿਰਪਾ ਨਾਲ ਮੇਰੇ ਸਾਰਾ ਵੇਖੋ, ਆਹ 24 mm ਦੀ ਸਾਰਾ ਖਤਮ ਹੋ ਗਈ।
ਆ ਦਿਖਾ ਦਿਓ ਜੀ। ਇਹਨਾਂ ਦੇ ਨਾ ਇਹ ਦੁਬਈ ਤੋਂ ਆਏ ਸੀਗੇ ਟ੍ਰੀਟਮੈਂਟ ਕਰਾਉਣ। ਉਂਗਲ ਲਾਓ ਜੀ ਆਪਦੀ ਇੱਥੇ ਤੇ। ਆਹ ਇਹਨਾਂ ਦੇ 24 mm ਦੀ ਚਿੱਟ ਸੀਗੀ ਕਿਡਨੀ ਦੇ ਵਿੱਚ। ਦੁਬਈ 'ਚ ਇਹਨਾਂ ਨੂੰ ਕਿਹਾ ਸੀ ਵੀ ਇਹਦਾ ਆਪਰੇਟ ਵੀ ਬੜੀ ਮੁਸ਼ਕਲ ਹੋਊਗਾ, ਤੇ ਇਹਨਾਂ ਦੇ ਪਿੱਤੇ ਦੀ ਪੱਥਰੀ ਸੀਗੀ 12.5 mm, ਤੇ ਅੱਜ ਇਹਨਾਂ ਨੇ ਸਾਡੇ ਕੋਲੇ 2 ਮਹੀਨਿਆਂ ਬਾਅਦ ਰਿਪੋਰਟ ਕਰਾਈ ਆ ਪਟਿਆਲਾ ਤੋਂ। ਪਿੱਤੇ ਦੀ ਪੱਥਰੀ ਵੀ ਘਟ ਗਈ ਤੇ ਜਿਹੜੀ ਇਹਨਾਂ ਦੇ 24 mm ਦੀ ਚਿੱਟ ਸੀਗੀ, ਉਹ ਬਿਲਕੁਲ ਸਾਫ਼ ਹੋ ਗਈ। ਬਾਕੀ ਇਹਨਾਂ ਦੇ ਮੂੰਹ ਸੁਣ ਲਓ, ਦੱਸੋ ਜੀ।
ਹਾਂਜੀ, ਹਾਂ, ਮਹਾਰਾਜ ਦੀ ਕਿਰਪਾ ਨਾਲ ਸਾਰਾ ਠੀਕ ਹੋ ਗਿਆ ਹੁਣ। ਮਹਾਰਾਜ ਦੀ ਕਿਰਪਾ ਨਾਲ ਇੱਥੇ ਦਵਾਈ ਆਣ ਕੇ ਲਓ ਤੇ ਸਭ ਕੁਝ ਵਧੀਆ ਹੁੰਦਾ, ਮਹਾਰਾਜ ਇਲਾਜ ਕਰਦੇ ਨੇ ਸੱਚੇ।
ਆਹ ਦੇਖ ਲਓ, ਇੱਕ ਵਾਰੀ ਫੇਰ ਤੁਹਾਨੂੰ ਰਿਪੋਰਟ ਦਿਖਾ ਦਿੰਦੇ ਇਹਨਾਂ ਦੀ। ਪਹਿਲੀ ਰਿਪੋਰਟ ਇਹਨਾਂ ਦੀ ਪਟਿਆਲਾ ਤੋਂ ਸੀਗੀ 18 ਅਕਤੂਬਰ ਦੀ। ਕਿਡਨੀ ਦੇ ਵਿੱਚ ਇਹਨਾਂ ਦੀ ਚਿੱਟ ਸੀਗੀ 24 mm ਦੀ ਸੀਗੀ ਜੀ, ਤੇ ਹੁਣ ਬਿਲਕੁਲ ਹੀ ਜ਼ੀਰੋ ਹੈ। ਇਸ ਕਰਕੇ ਲੋਕਾਂ ਨੂੰ ਦੱਸਿਆ ਜਾਂਦਾ ਵੀ ਵਧੀਆ ਸ਼ੁੱਧ ਖਾਓ। ਦੱਸੋ ਜੀ ਆਪਦੇ ਮੂੰਹ ਨਾਲ।
ਮਹਾਰਾਜ ਦੀ ਵਧੀਆ ਆਪਣਾ ਪਰਹੇਜ਼ ਕਰਕੇ ਦਵਾਈ ਲਓ ਇੱਥੇ ਸਭ ਮੈਂ ਮਹਾਰਾਜ ਦੀ ਕਿਰਪਾ ਨਾਲ ਸਭ ਠੀਕ ਹੋ ਜਾਂਦਾ।
ਕੋਈ ਸਾਈਡ ਇਫੈਕਟ ਤੁਹਾਨੂੰ ਉਹਦਾ ਦਵਾਈ ਦਾ?
ਨਾ ਨਾ ਕੁਛ ਨਹੀਂ, ਕੋਈ ਤਕਲੀਫ ਨਹੀਂ, ਕੋਈ ਲੈਣੀ ਨਹੀਂ।
ਕੋਈ ਤਕਲੀਫ ਨਹੀਂ। 24 mm ਦੀ ਇਹ ਗੰਢ ਕੱਢਣੀ ਹੋਵੇ, ਬਹੁਤ ਦਰਦ, ਡਾਕਟਰ ਆਪਰੇਟ ਇੰਜੈਕਸ਼ਨ ਲਾਉਂਦੇ ਆ। ਕੋਈ ਤਕਲੀਫ ਤਾਂ ਨਹੀਂ ਤੁਹਾਨੂੰ?
ਨਾ, ਨਾ, ਕੋਈ ਤਕਲੀਫ ਨਾ, ਕੋਈ।
ਕੋਈ ਬਲੱਡ ਬਲੁੱਡ? ਰੋਟੀ ਭੁੱਖ ਲੱਗਣ ਲੱਗੀ ਵਧੀਆ?
ਹਾਂ, ਭੁੱਖ ਹੁਣ
ਤੁਹਾਨੂੰ ਲੋਕਾਂ ਨੇ ਵਹਿਮ ਪਤਾ ਸੀਗਾ ਵੀ ਕੈਂਸਰ ਆ ਇਹ।
ਨਾ ਨਾ, ਕੁਛ ਨਹੀਂ ਹੈ ਮਹਾਰਾਜ।
ਹੁਣ ਠੀਕ ਆ?
ਹਾਂ, ਵਧੀਆ।
ਓਕੇ, ਹੁਣ ਦੁਬਈ ਵਗ ਜੀ ਆਪਦਾ।
ਹਾਂਜੀ।
ਓਕੇ, ਦੁਬਈ ਕਿੱਥੇ ਰਹਿੰਦੇ ਹੋ?
ਦੁਬਈ ਮੈਂ ਮੇਨ ਦੁਬਈ 'ਚ ਹੀ ਰਹਿੰਦਾ ਵਾਂ।
Okay, okay.